ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਦੋ ਰੰਗ ਦੀ ਕੋਟੀ ਬਣਾਈ ਹੋਈ ਹੈ। ਇਹ ਕੋਟੀ ਅੱਠ ਸਾਲ ਦੇ ਬੱਚੇ ਦੀ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ ਇੱਕ ਪੀਲਾ ਰੰਗ ਲਿਆ ਹੋਇਆ ਤੇ ਇੱਕ ਹਰੇ ਰੰਗ ਦੇ ਵਿੱਚ ਦੋ ਰੰਗਾਂ ਦੇ ਨਾਲ ਇਹ ਕੋਟੀ ਬਣਾਈ ਹੋਈ ਹੈ, ਹਰਾ ਰੰਗ ਤੇ ਪੀਲਾ ਰੰਗ ਲੈ ਕੇ। ਤੇ ਪੀਲੇ ਰੰਗ ਦਾ ਆਪਾਂ ਬਾਰਡਰ ਬਣਾਇਆ ਹੋਇਆ ਹੈ ਤੇ ਬਾਰਡਰ ਦੇ ਪੇਚੀਆਂ ਦੇ ਅਗਲੇ ਪੜੇ ਦੇ ਆਪਾਂ ਪੇਚੀਆਂ ਦੇ ਲਏ ਹੋਏ ਨੇ ਪੱਚੀ ਜੋਟੇ, ਪੱਚੀ ਜੋਟੇ ਪੇਚੀਆਂ ਦੇ ਲਏ ਹੋਏ ਨੇ ਤੇ ਦੋਨਾਂ ਦੇ। ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਕੁ ਬਾਰਡਰ ਬਣਾਇਆ ਹੋਇਆ ਤੇ ਬੈਕ ਸਾਈਡ ਤੋਂ ਆਪਾਂ ਪੰਤਾਲੀ ਜੋਟੇ ਲਏ ਹੋਏ ਨੇ। ਤੇ ਥੋੜ੍ਹਾ ਜਿਹਾ ਬਾਰਡਰ ਬਣਾਉਣ ਤੋਂ ਬਾਅਦ ਦੋ ਸਲਾਈਆਂ ਸਿੱਧੀਆਂ, ਦੋ ਸਲਾਈਆਂ ਪੁੱਠੀਆਂ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਤੇ ਨਾਲ ਆਪਾਂ ਇਹ ਫੱਟੀਆਂ ਰੱਖੀਆਂ ਹੋਈਆਂ ਨੇ। ਤੇ ਇਹ ਜਿਹੜਾ ਡਿਜ਼ਾਈਨ ਪਾਇਆ ਹੋਇਆ, ਇਹ ਡਿਜ਼ਾਈਨ ਮੈਂ ਅਲੱਗ ਤੋਂ ਇੱਕ ਵੀਡੀਓ ਬਣਾਈ ਹੋਈ ਸੀ, ਉਹਦੇ ਵਿੱਚ ਦੱਸਿਆ ਹੋਇਆ। ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ, ਸਿੱਧੀਆਂ ਸਲਾਈਆਂ ਚੜ੍ਹਾ ਕੇ ਬਾਅਦ ਵਿੱਚ ਇੱਕ ਸਿਲਾਈ ਦੇ ਵਿੱਚ ਆਪਾਂ ਇਹ ਨੀਚੋਂ ਕੁੰਡਾ ਚੁੱਕਣਾ ਤੇ ਇਹ ਅਲੱਗ ਤੋਂ ਵੀਡੀਓ ਵਿੱਚ ਦੱਸਿਆ ਹੋਇਆ। ਤੇ ਇਹ ਦੋ ਰੰਗ ਦੇ ਵਿੱਚ ਇਸ ਤਰ੍ਹਾਂ ਬਣੀ ਹੋਈ ਕੋਟੀ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਲੱਗਦੀ। ਆਹ ਦੇਖੋ ਜੀ, ਤੇ ਇਸੇ ਤਰ੍ਹਾਂ ਇਸ ਦਾ ਗਲਾ ਬਣਾਇਆ ਹੋਇਆ ਤੇ ਤੇਰਾਂ ਇੰਚ ਉੱਨ ਤੋਂ ਬਾਅਦ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ। ਆਹ ਦੇਖੋ ਜੀ, ਇੰਨਾ ਕੁ ਆਪਾਂ ਗਲੇ ਦੀ ਕਾਟ ਤੋਂ ਉੱਪਰ ਥੋੜ੍ਹਾ ਜਿਹਾ ਆਪਾਂ ਹੋਰ ਉਣਿਆ ਹੋਇਆ ਤੇ ਤੇਰਾਂ ਇੰਚ ਤੋਂ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਆਪਾਂ ਵੀਹ ਜੋਟੇ ਆਪਾਂ ਇਹਦੇ ਬਾਂਹ ਦੇ ਲਏ ਹੋਏ ਨੇ, ਅਠਾਰਾਂ ਵੀਹ ਜੋਟੇ ਇੰਨੇ ਕੁ ਬਾਂਹ ਦੇ ਜੋਟੇ ਲਏ ਹੋਏ ਨੇ। ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ ਤੇ ਫਿਰ ਇਸ ਤਰ੍ਹਾਂ ਆਪਾਂ ਬਾਂਹ ਦੀ ਮੋਢੇ ਦੀ ਕਾਟ ਪਾਉਣੀ ਹੈ। ਆਹ ਦੇਖੋ ਜੀ, ਗਲਾ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ। ਜਿਹੜੀਆਂ ਆਪਣੀਆਂ ਅਗਲੀਆਂ ਫੱਟੀਆਂ ਬਣੀਆਂ ਹੋਈਆਂ ਨੇ, ਇਹਨਾਂ ਦੋਨਾਂ ਨੂੰ ਘਟਾਉਣ ਤੋਂ ਬਾਅਦ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਘਟਾਉਂਦੇ ਜਾਣਾ। ਉੱਪਰੋਂ ਜਦੋਂ ਆਪਣੇ ਕੋਲ ਅੱਠ ਜੋਟੇ ਬਚ ਜਾਂਦੇ ਨੇ, ਸੱਤ ਅੱਠ ਜੋਟੇ, ਫਿਰ ਆਪਾਂ ਥੋੜ੍ਹਾ ਸਿੱਧਾ ਉਣਨਾ। ਆਹ ਦੇਖੋ ਜੀ, ਬਣਿਆ ਹੋਇਆ ਗਲਾ ਇਹ ਕਿੰਨਾ ਸੋਹਣਾ, ਕਿੰਨਾ ਪਿਆਰਾ ਲੱਗ ਰਿਹਾ। ਬਾਹਾਂ ਦੇ ਵੀ ਆਪਾਂ ਉਸੇ ਤਰ੍ਹਾਂ ਹੀ, ਆਹ ਦੇਖੋ ਜੀ, ਤੇਰਾਂ ਇੰਚ ਉੱਨ ਤੋਂ ਬਾਅਦ ਆਪਾਂ ਗਲੇ ਸੌਰੀ ਮੋਢੇ ਦੀ ਕਾਟ ਪਾਈ ਹੋਈ ਹੈ, ਤੇਰਾਂ ਇੰਚ ਉੱਨ ਤੋਂ ਬਾਅਦ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ ਆਪਾਂ ਤਿੰਨ ਉਂਗਲਾਂ ਉੱਨ ਤੋਂ ਬਾਅਦ ਫਿਰ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਉੱਪਰੋਂ ਵੀ ਆਪਾਂ ਚਾਰ ਉਂਗਲਾਂ ਫਿਰ ਹੋਰ ਸਿੱਧਾ ਉਣਨਾ ਗਲੇ ਦੀ ਕਾਟ ਪਾਉਣ ਤੋਂ ਬਾਅਦ। ਆਹ ਦੇਖੋ ਜੀ, ਤਿੰਨ ਉਂਗਲਾਂ ਮੋਢਾ ਘਟਾਉਣ ਤੋਂ ਬਾਅਦ ਤਿੰਨ ਤਿੰਨ ਉਂਗਲਾਂ ਆਪਾਂ ਹੋਰ ਉਣਨਾ, ਫਿਰ ਆਪਾਂ ਗਲੇ ਦੀ ਕਾਟ ਪਾ ਲੈਣੀ ਹੈ। ਤੇ ਇਸ ਤਰ੍ਹਾਂ ਇਸ ਦਾ ਗਲਾ ਜਿਹੜਾ ਬਣਿਆ ਹੋਇਆ। ਆਹ ਦੇਖੋ ਜੀ, ਪੇਚੀਆਂ ਦੇ ਆਪਾਂ ਪੱਚੀ ਪੱਚੀ ਜੋਟੇ ਦੋਨਾਂ ਪੇਚੀਆਂ ਦੇ ਲਏ ਹੋਏ ਨੇ ਤੇ ਬੈਕ ਸਾਈਡ ਤੋਂ ਪੰਤਾਲੀ ਜੋਟੇ ਲਏ ਹੋਏ ਨੇ। ਤੇਰਾਂ ਇੰਚ ਹੋਣ ਤੋਂ ਬਾਅਦ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਬਾਹਾਂ ਦੇ ਆਪਾਂ ਲਏ ਹੋਏ ਨੇ ਪੱਚੀ ਪੱਚੀ ਜੋਟੇ। ਤੇ ਇੰਨਾ ਕੁ ਥੋੜ੍ਹਾ ਕੁ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਉੱਪਰੋਂ ਫਿਰ ਪੀਲੇ ਰੰਗ ਦੇ ਨਾਲ ਹੀ ਸਿੱਧੀਆਂ ਪੁੱਠੀਆਂ ਸਿਲਾਈਆਂ ਚੜਾਈਆਂ ਹੋਈਆਂ ਨੇ। ਪੰਜ ਛੇ ਸਿਲਾਈਆਂ ਸਿੱਧੀਆਂ ਪੁੱਠੀਆਂ ਚੜਾਉਣ ਤੋਂ ਬਾਅਦ ਫਿਰ ਉਸ ਤੋਂ ਅੱਗੇ ਦੂਜਾ ਰੰਗ ਲਾਇਆ ਹੋਇਆ ਤੇ ਉਸ ਰੰਗ ਦੀ ਪਹਿਲੀ ਸਿਲਾਈ ਤੋਂ ਆਪਾਂ ਨੀਚਿਓਂ ਕੁੰਡੇ ਚੁੱਕੇ ਹੋਏ ਨੇ। ਇਹ ਮੈਂ ਪਹਿਲਾਂ ਵੀ ਡਿਜ਼ਾਈਨ ਜਿਹੜਾ ਇਹ ਦੱਸਿਆ ਹੋਇਆ ਤੇ ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਤੇ ਉਹ ਲਾਲ ਅਤੇ ਚਿੱਟੇ ਰੰਗ ਦੀ ਕੋਟੀ ਤੇ ਪਾਇਆ ਹੋਇਆ ਸੀ ਤੇ ਇਹ ਜਿਹੜਾ ਆਪਾਂ ਪੀਲੇ ਤੇ ਹਰੇ ਰੰਗ ਦੀ ਕੋਟੀ ਉੱਪਰ ਵੀ ਇਹ ਡਿਜ਼ਾਈਨ ਜਿਹੜਾ ਪਾਇਆ ਹੋਇਆ ਹੈ। ਇਸ ਰੰਗ ਦਾ ਕੰਬੀਨੇਸ਼ਨ ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਲੱਗਦਾ। ਇਸ ਤਰ੍ਹਾਂ ਦੀ ਕੋਟੀ ਤੁਸੀਂ ਬਣਾ ਸਕਦੇ ਹੋ ਦੋ ਰੰਗ ਦੀ। ਤੇ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਬਿਲਕੁਲ ਹੀ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।